ਕੱਪੜਿਆਂ ਦੀ ਤਾਂ ਆਜ਼ਾਦੀ ਨਹੀਂ ਮਿਲਦੀ, ਜੇ ਮਿਲ ਵੀ ਜਾਵੇ ਨਾ ਤਾਂ ਪਹਿਲਾਂ ਆਹੀ ਕਹਿੰਦੇ ਆ ਕਿ ਕੁੜੀ ਨੇ ਛੋਟੇ ਕੱਪੜੇ ਪਾਏ ਆ ਤਾਂ ਉਸ ਉਹਦੇ ਨਾਲ ਬਲਾਤਕਾਰ ਹੋਇਆ।
ਇਹ ਮੈਨੂੰ ਨਹੀਂ ਲੱਗਦਾ ਕਿ ਮਤਲਬ ਇੱਥੇ ਆਜ਼ਾਦ ਹੈ, ਸਿਰਫ ਗੱਲਾਂ 'ਚ ਅਤੇ ਸਿਰਫ ਸੋਸ਼ਲ ਮੀਡੀਆ, ਸਿਰਫ ਚਰਚਾ 'ਚ ਵੱਡੇ ਵੱਡੇ ਮਤਲਬ ਫੰਕਸ਼ਨ ਕਰਵਾਏ ਜਾਂਦੇ ਔਰਤਾਂ ਲਈ, ਪਰ ਉਹ ਸਿਰਫ ਗੱਲਾਂ ਅਤੇ ਇੱਕ ਸਿਰਫ ਸ਼ੋਸ਼ਾ ਬਣ ਕੇ ਰਹਿ ਗਿਆ।
ਜਦੋਂ ਅਸੀਂ ਸੁਬਾਹ ਸੁਬਾਹ ਇੱਦਾਂ ਦੀ ਕੋਈ ਖਬਰ ਸੁਣਦੇ ਹਾਂ ਤਾਂ ਸਭ ਤੋਂ ਪਹਿਲਾਂ ਇਹੀ ਡਰ ਹੁੰਦਾ ਕਿ ਕੱਲ੍ਹ ਨੂੰ ਸਾਡੇ ਨਾਲ ਨਾ ਕਿਉਂ ਇੱਦਾਂ ਦਾ ਹੋ ਜੇ, ਕਿਉਂਕਿ ਜਦੋਂ ਘਰੋਂ ਬਾਹਰ ਨਿਕਲਦੀ ਆ ਕੋਈ ਵੀ ਕੁੜੀ ਤਾਂ ਉਹਨੂੰ ਕਈ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ, ਕਈਆਂ ਦੀਆਂ ਗੰਦੀਆਂ ਨਜ਼ਰਾਂ ਦਾ, ਕਈਆਂ ਦਾ ਟੱਚ ਬੱਸਾਂ ਵਿੱਚ ਆਏਂ ਇੱਦਾਂ ਦੀਆਂ ਕੋਈ ਵੀ ਹਰਕਤਾਂ ਦਾ ਹੈ ਨਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਪਹਿਲੀ ਗੱਲ ਤਾਂ ਇਹ ਕਿ ਸਾਡੇ ਸੰਵਿਧਾਨ ਦੁਆਰਾ ਹੈ ਨਾ ਕੁੜੀਆਂ ਨੂੰ ਆਜ਼ਾਦੀ ਦਿੱਤੀ ਗਈ ਹੈਗੀ ਆ ਅਤੇ ਕਈ ਸਾਰੇ ਉਹਨਾਂ ਦੇ ਰਾਈਟਸ ਲਿਖੇ ਗਏ ਵੀ ਆ, ਅਤੇ ਫਿਰ ਵੀ ਆਪਣਾ ਸਮਾਜ ਕਿਉਂ ਨਹੀਂ ਉਹਨਾਂ ਨੂੰ ਉਹ ਰਾਈਟਸ ਦੇ ਰਿਹਾ ਗਾ।
ਮਾਈਕਾਂ 'ਚ ਜਾ ਕੇ ਬੋਲਦੇ ਵੀ ਹਾਂ, ਔਰਤ ਅੱਜ ਆਜ਼ਾਦ ਹੈ, ਮਤਲਬ ਇਹਨੂੰ ਕਿਸੇ ਚੀਜ਼ ਦੀ ਮਤਲਬ ਬੰਦਿਸ਼ ਨਹੀਂ ਲੱਗੀ, ਪਰ ਆਪ ਆਪਦੇ ਘਰ ਦੀਆਂ ਔਰਤਾਂ ਨੂੰ ਉਹ ਬੰਦਿਸ਼ਾਂ ਲਾਈਆਂ ਜਾਂਦੀਆਂ।
ਕਿ ਪਹਿਲਾਂ ਉਹਦੇ 'ਤੇ ਆਹ ਕਿਹਾ ਜਾਂਦਾ ਵੀ ਕੁੜੀ ਕੁੜੀ ਦੀ ਗਲਤੀ ਸੀ, ਉਹਦੇ ਨਾਲ ਤਾਂ ਰੇਪ ਹੋਇਆ, ਜੇ ਉਹ ਕੱਪੜੇ ਸਹੀ ਦੇ ਪਾਉਂਦੀ ਤਾਂ ਉਹਦੇ ਨਾਲ ਨਹੀਂ ਹੁੰਦਾ। ਮਤਲਬ ਜ਼ਿਆਦਾਤਰ ਨਾ ਹਮੇਸ਼ਾ ਹਰ ਗੱਲ 'ਤੇ ਕੁੜੀ ਨੂੰ ਹੀ ਕਹਿੰਦੇ ਆ ਵੀ ਇਹ ਇਸੇ ਦੀ ਗਲਤੀ ਹੋਊਗੀ ਤਾਂ ਹੀ ਇਹਦੇ ਨਾਲ ਐਵੇਂ ਹੋਇਆ।
ਇਹ ਬਹੁਤ ਗਲਤ ਚੀਜ਼ ਹੈ। ਮਤਲਬ ਆਪਣੇ ਅੱਜ ਦੇਸ਼ ਵਿੱਚ ਕਿੰਨੇ ਹੀ ਲੇਡੀਜ਼ I A S officers ਨੇ, ਕਿੰਨੇ ਮਤਲਬ ਚੰਦ 'ਤੇ ਜਾ ਚੁੱਕੀ ਹੈ ਲੇਡੀਜ਼, ਕਿੰਨਾ ਕੁਝ ਕਰ ਗਿਆ, ਪਰ ਉਸ ਚੀਜ਼ ਨੂੰ ਮੈਨੂੰ ਇਹ ਲੱਗਦਾ ਕਿ ਬਈ ਜਦੋਂ ਕੋਈ ਮਹਾਨ ਬਣ ਜਾਂਦੀ, ਕੋਈ ਪੋਸਟ ਜਾਂ ਕੋਈ ਹਾਈ ਰੈਂਕ 'ਤੇ ਚੱਲ ਜਾਂਦੀ ਹੈ, ਉਦੋਂ ਉਹਦੀ ਜੈ ਜੈਕਾਰ ਹੁੰਦੀ ਹੈ, ਉਸ ਤੋਂ ਪਹਿਲਾਂ ਉਹਨੂੰ ਕੁਛ ਨਹੀਂ ਸਮਝਿਆ ਜਾਂਦਾ।
ਵੀਰ ਜੀ, ਜਦੋਂ ਇਹੋ ਜਿਹਾ ਕੋਈ ਸਮੂਹਿਕ ਕਾਰਵਾਈ ਹੁੰਦੀ ਆ ਤਾਂ ਜਿਹੜੀ ਔਰਤ ਆ ਉਹ ਇਹ ਸੋਚਦੀ ਆ ਕਿ ਮੈਂ ਨਹੀਂ ਪੜ੍ਹ ਸਕਦੀ, ਘਰ ਦੇ ਉਹਦੇ ਕੀ ਸੋਚਣਗੇ ਵੀ ਬ- ਅਸੀਂ ਆਪਦੀਆਂ ਧੀਆਂ ਨੂੰ ਨਹੀਂ ਪੜ੍ਹਾ ਸਕਦੇ। ਵੀ ਜੇਕਰ ਇਹੋ ਜਿਹੇ ਅੱਤਿਆਚਾਰ ਹੋਣਗੇ ਤਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਧੀਆਂ ਉਹ ਵਿੱਦਿਆ ਤੋਂ ਵਪਾਰੀਆਂ ਰਹਿ ਜਾਣਗੀਆਂ।
ਇਹ ਬਹੁਤ ਗਲਤ ਚੀਜ਼ ਹੈ ਕਿ ਮਤਲਬ ਹਰ ਵਾਰੀ ਕੁੜੀ ਦੀ ਗੱਲ, ਮਤਲਬ ਕੁਝ ਤਾਂ ਕਈ ਤਾਂ ਪੇਰੈਂਟਸ ਹੀ ਦਬਾ ਦਿੰਦੇ ਵੀ ਸਾਡੀ ਕੁੜੀ ਦੀ ਕੀ ਇੱਜ਼ਤ ਰਹਿ ਜੂਗੀ, ਕੀ ਹੋ ਜੂਗਾ। ਮਤਲਬ ਉਹ ਵਿਚਾਰੀ ਕੁੜੀ ਦੀ ਨਹੀਂ ਵੇਖਦੇ ਕਿ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ। ਕਈ ਤਾਂ ਪੁਲਿਸ ਤੱਕ ਇੱਕ ਪੇਰੈਂਟਸ ਆਪਦੇ ਆਪ ਵਿੱਚ ਹੀ ਗੱਲ ਕੁੜੀ ਨੂੰ ਹੀ ਦੋਸ਼ੀ ਸਮਝਦੇ ਕਈ ਤਾਂ।
ਹਜੇ ਕੱਲ੍ਹ ਹੀ ਗਿਆਰਾਂ ਅਪ੍ਰੈਲ ਨੂੰ ਜੋਤੀਬਾ ਰਾਓ ਫੂਲੇ ਦਾ ਅਸੀਂ ਜਨਮ ਦਿਹਾੜਾ ਮਨਾ ਕੇ ਹਟੇ ਹਾਂ, ਜਿਨ੍ਹਾਂ ਨੇ ਕਿਤੇ ਨਾ ਕਿਤੇ ਅੰਗਰੇਜ਼ ਹਕੂਮਤ ਵੇਲੇ ਜਦੋਂ ਸਾਡੇ ਇੱਧਰ ਬਹੁਤ ਸਾਰੇ ਵਿਤਕਰੇ ਹੁੰਦੇ ਸੀਗੇ ਤੇ ਅਜਿਹੇ ਸਮੇਂ ਆ ਜਿਹੜਾ ਉਹਨਾਂ ਨੇ ਇਹ ਤਹੱਈਆ ਕੀਤਾ, ਇਹ ਤਰੱਦਦ ਕੀਤਾ ਕਿ ਔਰਤਾਂ ਨੂੰ ਵੀ ਐਜੂਕੇਟ ਕਰਨਾ ਚਾਹੀਦਾ ਹੈਗਾ, ਉਹਨਾਂ ਨੂੰ ਵੀ ਸਿੱਖਿਅਤ ਕਰਨਾ ਚਾਹੀਦਾ। ਤੇ ਇਸੇ ਵਜ੍ਹਾ ਕਰਕੇ ਆ ਜਿਹੜਾ ਉਹਨਾਂ ਨੇ ਆਪਣੀ ਪਤਨੀ ਨੂੰ ਆ ਜਿਹੜਾ ਉਹ ਪੜ੍ਹਾਇਆ, ਭਾਵੇਂ ਉਸ ਨੂੰ ਉਹ ਪੜ੍ਹਾਉਣ ਦਾ ਜਿਹੜਾ ਖਮਿਆਜਾ ਵੀ ਭੁਗਤਣਾ ਪਿਆ, ਕਾਫੀ ਵਾਰੀ ਜਿਹੜੇ ਉਹਨਾਂ ਦੇ ਉੱਤੇ ਆ ਜਿਹੜੇ ਉਹ ਹਮਲੇ ਵੀ ਹੋਏ ਆ। ਪਰ ਅੱਜ ਜੇਕਰ ਅਸੀਂ ਭਾਰਤ ਦੇ ਵਿੱਚ ਇਸ ਗੱਲੋਂ ਜਾਣਦੇ ਹੈਗੇ ਕਿ ਭਾਰਤ ਦੀ ਪਹਿਲੀ ਮਹਿਲਾ ਅਧਿਆਪਕਾ ਕੌਣ ਆ, ਤੇ ਸਾਰੇ ਦੇ ਸਾਰੇ ਇਹ ਗੱਲ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਉਹ ਸਵਿਤਰੀ ਬਾਈ ਫੂਲੇ ਆ।
ਪਰ ਪੜ੍ਹਨ ਦੇ ਅਧਿਕਾਰ ਦੇ ਉੱਤੇ ਕਿਤੇ ਨਾ ਕਿਤੇ ਅੰਕੁਸ਼ ਲੱਗਦਾ ਹੋਇਆ ਉਦੋਂ ਨਜ਼ਰ ਆਇਆ ਜਦੋਂ ਇੱਕ ਸਰਕਾਰੀ ਕਾਲਜ ਪਟਿਆਲੇ ਦੇ ਨਾਭੇ ਦੇ ਵਿੱਚ ਰਿਪੂ ਦਮਨ ਕਾਲਜ, ਉੱਥੇ ਇੱਕ ਲੜਕੀ ਦੇ ਨਾਲ ਸਮੂਹਿਕ ਬਲਾਤਕਾਰ ਹੁੰਦਾ, ਪਰ ਇੰਨੇ ਦਿਨਾਂ ਬਾਅਦ ਅੱਜ ਤੀਕ ਕੋਈ ਕਾਰਵਾਈ ਨਹੀਂ ਹੋਈਗੀ। ਇਸੇ ਵਜ੍ਹਾ ਕਰਕੇ ਵਿਦਿਆਰਥੀ ਆ ਜਿਹੜੇ ਉਹ ਅੱਜ ਵੱਖ-ਵੱਖ ਥਾਵਾਂ ਦੇ ਵਿੱਚ, ਵੱਖ-ਵੱਖ ਕਾਲਜਾਂ ਦੇ ਵਿੱਚ ਆ ਜਿਹੜੇ ਉਹ ਪ੍ਰੋਟੈਸਟ ਕਰ ਰਹੇ ਆ। ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ ਦੇ ਅਧੀਨ ਆ ਜਿਹੜਾ ਅੱਜ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਵੀ ਆ ਜਿਹੜਾ ਉਹ ਪ੍ਰੋਟੈਸਟ ਕੀਤਾ ਗਿਆ। ਇੱਥੇ ਕੁਝ ਵਿਦਿਆਰਥੀ ਸਾਡੇ ਨਾਲ ਸ਼ਾਮਲ ਆ, ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਵੀਰੇ।
ਧੰਨਵਾਦ ਜੀ।
ਅੱਛਾ ਬਾਈ ਜੀ, ਜੋ ਮਾਮਲਾ ਹੋਇਆ ਹੈਗਾ ਇਹ ਰਿਪੂ ਦਮਨ ਕਾਲਜ ਦੇ ਵਿੱਚ, ਇਹ ਕਿੰਨ ਦੀ ਘਟਨਾ ਹੈਗੀ ਆ ਤੇ ਠੀਕ ਆ ਜਿਹੜੀ ਗੱਲ ਕਿੱਥੋਂ ਕੁ ਤੀਕ ਪਹੁੰਚੀ ਆ?
ਇਹ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਦੀ ਘਟਨਾ ਜੀ।
ਜੀ।
ਤੇ ਇਹਦੇ ਵਿੱਚ ਕੁੜੀ ਨੇ ਕੰਪਲੇਂਟ ਕੀਤੀ ਆ, ਪਰ ਜਿਹੜਾ ਕਾਲਜ ਦਾ ਪ੍ਰਸ਼ਾਸਨ ਆ, ਪ੍ਰਿੰਸੀਪਲ ਮੈਡਮ ਆ, ਉਹ ਕਹਿ ਰਿਹਾ ਕਿ ਸਾਡੇ ਕਾਲਜ ਵਿੱਚ ਇਹ ਘਟਨਾ ਨਹੀਂ ਹੋਈਗੀ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਤੇ ਇਹਦੇ ਵਿੱਚ ਪੁਲਿਸ ਨੇ ਦੋ ਦੋਸ਼ੀਆਂ ਨੂੰ ਤਾਂ ਫੜ ਲਿਆ, ਪਰ ਉਹਨਾਂ ਚੋਂ ਇੱਕ ਫਰਾਰ ਆ ਜੀ।
ਅੱਛਾ।
ਹਾਂਜੀ।
ਅੱਛਾ, ਕਾਲਜ ਪ੍ਰਸ਼ਾਸਨ ਇਸ ਗੱਲ ਦੀ ਜ਼ਿੰਮੇਵਾਰੀ ਲੈ ਰਿਹਾ ਹੈਗਾ ਵੀ ਉਹ ਕਹਿੰਦੇ ਹੈਗੇ ਘਟਨਾ ਇਸ ਕਾਲਜ 'ਚੋਂ ਨਹੀਂ ਹੋਈਗੀ, ਪਰ ਇਹ ਕਿਵੇਂ ਪਤਾ ਲੱਗਿਆ ਹੈਗਾ ਕਿ ਘਟਨਾ ਉਸ ਕਾਲਜ ਦੇ ਵਿੱਚ ਹੋਈ ਆ?
ਉਹ ਕੁੜੀ ਨੇ ਸ਼ਿਕਾਇਤ ਕੀਤੀ ਹੈ ਜੀ।
ਅੱਛਾ।
ਹਾਂਜੀ, ਜਿਨ੍ਹਾਂ ਇਹ ਮਤਲਬ ਸਮੂਹਕ ਬਲਾਤਕਾਰ ਹੋਇਆ ਜੀ, ਉਹਨਾਂ ਨੇ ਜਾ ਕੇ ਥਾਣੇ ਵਿੱਚ ਸ਼ਿਕਾਇਤ ਕੀਤੀ
ਜੀ। ਅੱਛਾ, ਸਾਡੇ ਨਾਲ ਕੁਝ ਲੜਕੀਆਂ ਵੀ ਮੌਜੂਦ ਆ। ਅੱਛਾ ਵੀਰੇ, ਜਦੋਂ ਕਾਲਜਾਂ ਦੇ ਵਿੱਚ ਅਜਿਹੀ ਘਟਨਾ ਘਟ ਜਾਂਦੀ ਹੈਗੀ ਆ, ਤੁਸੀਂ ਇੱਕ ਲੜਕੀ ਹੋ, ਇੱਕ ਲੜਕੀ ਹੋਣ ਦੇ ਨਾਤੇ ਤੁਹਾਡੇ ਦਿਮਾਗ ਦੇ ਵਿੱਚ ਉਦੋਂ ਕੀ ਖਿਆਲ ਆਉਂਦਾ ਜਦੋਂ ਇਸ ਤਰ੍ਹਾਂ ਦੀ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆਉਂਦੀ ਕਿ ਇੱਕ ਲੜਕੀ ਦੇ ਨਾਲ ਸਮੂਹਿਕ ਤੌਰ ਤੇ ਜਿਹੜਾ ਇਸ ਤਰ੍ਹਾਂ ਦਾ ਕੋਈ ਕਰਮ ਹੋ ਜਾਂਦਾ ਹੈਗਾ, ਪਰ ਇਸ ਸਮਾਜ ਦੇ ਵਿੱਚ, ਇਸ ਪ੍ਰਸ਼ਾਸਨ ਦੇ ਵਿੱਚ, ਇੱਥੋਂ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ ਹੁੰਦੀ, ਉਦੋਂ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ?
ਵੀਰ ਜੀ, ਜਦੋਂ ਇਹੋ ਜਿਹਾ ਕੋਈ ਸਮੂਹਿਕ ਕਾਰਵਾਈ ਹੁੰਦੀ ਆ ਤਾਂ ਜਿਹੜੀ ਔਰਤ ਆ ਉਹ ਇਹ ਸੋਚਦੀ ਆ ਕਿ ਮੈਂ ਨਹੀਂ ਪੜ੍ਹ ਸਕਦੀ, ਘਰ ਦੇ ਉਹਦੇ ਕੀ ਸੋਚਣਗੇ ਵੀ ਅਸੀਂ ਆਪਦੀਆਂ ਧੀਆਂ ਨੂੰ ਨਹੀਂ ਪੜ੍ਹਾ ਸਕਦੇ। ਵੀ ਜੇਕਰ ਇਹੋ ਜਿਹੇ ਅੱਤਿਆਚਾਰ ਹੋਣਗੇ ਤਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਧੀਆਂ ਉਹ ਵਿੱਦਿਆ ਤੋਂ ਵਪਾਰੀਆਂ ਰਹਿ ਜਾਣਗੀਆਂ, ਤੇ ਜਿਸ ਕਾਰਨ ਮਤਲਬ ਕਿ ਔਰਤ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਊਗੀ ਸਮਝ ਲਓ।
ਜੀ। ਅੱਛਾ ਵੀਰੇ, ਇਹ ਇਹ ਕਿਹਾ ਜਾਂਦਾ ਹੈਗਾ ਕਿ ਸਾਡੇ ਸਮਾਜ ਦੇ ਵਿੱਚ ਨਾ ਔਰਤਾਂ ਨੂੰ ਬਹੁਤ ਜ਼ਿਆਦਾ ਖੁੱਲ੍ਹ ਹੈਗੀ, ਤੁਹਾਨੂੰ ਲੱਗਦਾ ਹੈਗਾ ਕਿ ਲੜਕੀਆਂ ਨੂੰ ਆ ਜਿਹੜਾ ਉਹ ਬਹੁਤ ਜ਼ਿਆਦਾ ਖੁੱਲ੍ਹ ਹੈਗੀ ਆ? ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਵੀ ਉਹਨਾਂ ਨੂੰ ਤਾਂ ਹੁਣ ਨਵੇਂ ਤੋਂ ਨਵੇਂ ਤਰੀਕੇ ਦੇ ਜਿਹੜੇ ਕੱਪੜੇ ਪਾਉਣ ਦੀ ਵੀ ਆਜ਼ਾਦੀ ਮਿਲ ਗਈ, ਕੀ ਤੁਹਾਨੂੰ ਲੱਗਦਾ ਹੈਗਾ ਔਰਤਾਂ ਪੂਰੀ ਤਰ੍ਹਾਂ ਆਜ਼ਾਦ ਹੈ ਇੱਥੇ?
ਇਹ ਮੈਨੂੰ ਨਹੀਂ ਲੱਗਦਾ ਕਿ ਮਤਲਬ ਇੱਥੇ ਆਜ਼ਾਦ ਹੈ। ਸਿਰਫ ਗੱਲਾਂ 'ਚ ਅਤੇ ਸਿਰਫ ਸੋਸ਼ਲ ਮੀਡੀਆ, ਸਿਰਫ ਚਰਚਾ 'ਚ ਵੱਡੇ ਵੱਡੇ ਮਤਲਬ ਫੰਕਸ਼ਨ ਕਰਵਾਏ ਜਾਂਦੇ ਔਰਤਾਂ ਲਈ, ਪਰ ਉਹ ਸਿਰਫ ਗੱਲਾਂ ਅਤੇ ਇੱਕ ਸਿਰਫ ਸ਼ੋਸ਼ਾ ਬਣ ਕੇ ਰਹਿ ਗਿਆ। ਲੋਕਾਂ ਦੀ ਜਿਹੜੀ ਸਮਾਜ ਮਾਨਸਿਕਤਾ ਹੈ ਉਹ ਨਹੀਂ ਬਦਲ ਰਹੀ, ਕਈ ਪਿੰਡਾਂ 'ਚ, ਕਈ ਕਿੱਥੇ, ਪਰ ਸਿਰਫ ਇੱਕ ਸਿਰਫ ਲੋਕਾਂ ਨੇ ਸ਼ੋਸ਼ਾ ਬਣਾ ਕੇ ਰੱਖਤਾ ਵੀ ਔਰਤ ਇਹ ਕਰ ਗਈ, ਔਰਤ ਇਹ, ਪਰ ਮਨੋਂ ਅਤੇ ਮਾਨਸਿਕਤਾ ਤੋਂ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਗਾ ਇਸ ਚੀਜ਼ ਨੂੰ।
ਅਤੇ ਇਸ ਤਰ੍ਹਾਂ ਜਿਸ ਤਰ੍ਹਾਂ ਜੇ ਇਹ ਕੁਛ ਹੋ ਰਿਹਾ ਕਾਲਜ ਵਿੱਚ, ਮਤਲਬ ਪ੍ਰਿੰਸੀਪਲ ਮੰਨਣ ਨੂੰ ਤਿਆਰ ਨਹੀਂ ਇਸ ਚੀਜ਼ ਨੂੰ, ਤਾਂ ਇਹ ਬਹੁਤ ਗਲਤ ਗੱਲ ਹੈ ਕਿ ਮਤਲਬ ਇਸ ਕਾਲਜ ਦੀ ਉਹਨੂੰ ਰੈਪੂਟੇਸ਼ਨ ਦੀ ਹੈਗੀ ਵੀ ਸਾਡਾ ਕਾਲਜ ਨਾ ਨੀਵਾਂ ਹੋ ਜਾਏ। ਇਸ ਤੋਂ ਚੰਗਾ ਉਹ ਮੰਨ ਕੇ ਉਹਦੇ ਅਗੇਂਸਟ ਐਕਸ਼ਨ ਲੈਂਦਾ, ਮੈਨੂੰ ਲੱਗਦਾ ਕਾਲਜ ਦੀ ਰੈਪੂਟੇਸ਼ਨ ਉਦੋਂ ਥੋੜ੍ਹੀ ਹੋਣੀ ਸੀ ਕਿ ਬਈ। ਅਤੇ ਇੱਕ ਕਾਲਜ ਆਊਟਸਾਈਡਰ, ਮਤਲਬ ਨਿਊਜ਼ ਪੜ੍ਹੀ ਅਸੀਂ ਕਿ ਵੀ ਆਊਟਸਾਈਡਰ ਆਇਆ ਸੀ, ਆਊਟਸਾਈਡਰ ਕਾਲਜ 'ਚ ਵੜ ਕੇ ਵੀ ਗਿਆ, ਮਤਲਬ ਕਾਲਜ ਦੀ ਕੋਈ ਹੈ ਹੀ ਨਹੀਂ ਸੀਗੀ ਚੈਕਿੰਗ ਵਗੈਰਾ, ਅਤੇ ਆਊਟਸਾਈਡਰ ਵੜ ਕੇ ਕਾਲਜ 'ਚ ਇਹ ਕੰਮ ਹੋ ਰਿਹਾ ਤਾਂ ਬਹੁਤ ਗਲਤ ਗੱਲ ਹੈ।
ਅੱਛਾ ਅੱਛਾ ਹੁਣ ਤੀਕ ਕਾਰਵਾਈ ਨਹੀਂ ਹੋਈਗੀ ਕੋਈ ਵੀ, ਇੱਕ ਦੋਸ਼ੀ ਆ ਹਾਲ ਤੀਕ ਵੀ ਫਰਾਰ ਹੈਗਾ, ਪੁਲਿਸ ਵੱਲੋਂ ਵੀ ਕੋਈ ਜ਼ਿਆਦਾ ਕਾਰਵਾਈ ਨਹੀਂ ਕੀਤੀ ਜਾ ਰਹੀ ਗੀ, ਕਿਵੇਂ ਵੇਖਦੇ ਹੋ ਇਹ ਮਾਮਲੇ?
ਇਹ ਬਹੁਤ ਗਲਤ ਚੀਜ਼ ਹੈ ਕਿ ਮਤਲਬ ਹਰ ਵਾਰੀ ਕੁੜੀ ਦੀ ਗੱਲ, ਮਤਲਬ ਕੁਝ ਤਾਂ ਕਈ ਤਾਂ ਪੇਰੈਂਟਸ ਹੀ ਦਬਾ ਦਿੰਦੇ ਵੀ ਸਾਡੀ ਕੁੜੀ ਦੀ ਕੀ ਇੱਜ਼ਤ ਰਹਿ ਜੂਗੀ, ਕੀ ਹੋ ਜੂਗਾ। ਮਤਲਬ ਉਹ ਵਿਚਾਰੀ ਕੁੜੀ ਦੀ ਨਹੀਂ ਵੇਖਦੇ ਕਿ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ। ਕਈ ਤਾਂ ਪੁਲਿਸ ਤੱਕ ਇੱਕ ਪੇਰੈਂਟਸ ਆਪਦੇ ਆਪ ਵਿੱਚ ਹੀ ਗੱਲ ਕੁੜੀ ਨੂੰ ਹੀ ਦੋਸ਼ੀ ਸਮਝਦੇ ਕਈ ਤਾਂ।
ਅੱਛਾ
ਅੱਜ ਕੱਲ੍ਹ 'ਚ ਮੈਨੂੰ ਇਹ ਲੱਗਦਾ ਕਈਆਂ ਦੀ ਸੋਚਣੀ ਤਾਂ ਕੁੜੀ ਨੂੰ ਹੀ ਗਲਤ ਸਮਝਦੇ ਹੋਣੇ ਵੀ ਹਾਂ ਵੀ ਉਹਨੇ ਕੋਈ ਕੀਤਾ ਹੋਣਾ ਤਾਂ ਹੀ, ਪਰ ਇਹ ਚੀਜ਼ ਨਹੀਂ, ਉਹਦੇ ਨਾਲ ਖੜ੍ਹਨਾ ਚਾਹੀਦਾ। ਇਹ ਹੈ ਕਿ ਉਹਦੇ ਹੋ ਨਹੀਂ ਰਹੀ ਇਨਵੈਸਟੀਗੇਸ਼ਨ, ਉਹ ਬਹੁਤ ਗਲਤ ਹੈ, ਕਰਨੀ ਚਾਹੀਦੀ ਹੈ।
ਜੀ। ਅੱਛਾ ਵੀਰੇ, ਅ, ਜਦੋਂ ਘਰੋਂ ਤੁਰਦੇ ਹੋ, ਘਰ- ਅ, ਘਰੋਂ ਤੁਰਨ ਸਾਰ ਜਦੋਂ ਤੁਸੀਂ ਘਰੋਂ ਨਿਕਲਦੇ ਹੋ, ਕਾਲਜੋਂ ਪੜ੍ਹਨ ਦੇ ਲਈ ਆਉਣੀ ਹੈਗੇ ਆ, ਪਰ ਜਦੋਂ ਕਈ ਵਾਰੀ ਸੁਬਾਹ ਸੁਬਾਹ ਇਹੋ ਜਿਹੀ ਖਬਰ ਦੇਖਦੇ ਹੋ ਮੋਬਾਇਲ ਦੇ ਵਿੱਚ, ਉਦੋਂ ਕੀ ਆਉਂਦਾ ਹੈਗਾ ਮਨ ਦੇ ਵਿੱਚ? ਘਰੋਂ ਤੁਰਨ ਸਾਰ ਤੇ ਉਦੋਂ ਨਾਲ ਦੀ ਨਾਲ ਹੀ ਇਹ ਖਬਰ ਆ ਜਾਂਦੀ, ਦਿਮਾਗ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਉਦੋਂ?
ਜਦੋਂ ਅਸੀਂ ਸੁਬਾਹ ਸੁਬਾਹ ਇੱਦਾਂ ਦੀ ਕੋਈ ਖਬਰ ਸੁਣਦੇ ਹਾਂ ਤਾਂ ਸਭ ਤੋਂ ਪਹਿਲਾਂ ਇਹੀ ਡਰ ਹੁੰਦਾ ਕਿ ਕੱਲ੍ਹ ਨੂੰ ਸਾਡੇ ਨਾਲ ਨਾ ਕਿਉਂ ਇੱਦਾਂ ਦਾ ਹੋ ਜੇ, ਕਿਉਂਕਿ ਜਦੋਂ ਘਰੋਂ ਬਾਹਰ ਨਿਕਲਦੀ ਆ ਕੋਈ ਵੀ ਕੁੜੀ ਤਾਂ ਉਹਨੂੰ ਕਈ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ, ਕਈਆਂ ਦੀਆਂ ਗੰਦੀਆਂ ਨਜ਼ਰਾਂ ਦਾ, ਕਈਆਂ ਦਾ ਟੱਚ ਬੱਸਾਂ ਵਿੱਚ ਆਏਂ ਇੱਦਾਂ ਦੀਆਂ ਕੋਈ ਵੀ ਹਰਕਤਾਂ ਦਾ ਹੈ ਨਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਹੂੰ
ਪਹਿਲੀ ਗੱਲ ਤਾਂ ਇਹ ਕਿ ਸਾਡੇ ਸੰਵਿਧਾਨ ਦੁਆਰਾ ਹੈ ਨਾ ਕੁੜੀਆਂ ਨੂੰ ਆਜ਼ਾਦੀ ਦਿੱਤੀ ਗਈ ਹੈਗੀ ਆ ਅਤੇ ਕਈ ਸਾਰੇ ਉਹਨਾਂ ਦੇ ਰਾਈਟਸ ਲਿਖੇ ਗਏ ਵੀ ਆ, ਅਤੇ ਫਿਰ ਵੀ ਆਪਣਾ ਸਮਾਜ ਕਿਉਂ ਨਹੀਂ ਉਹਨਾਂ ਨੂੰ ਉਹ ਰਾਈਟਸ ਦੇ ਰਿਹਾ ਗਾ, ਕਿਉਂ ਨਹੀਂ ਉਹਨਾਂ ਨੂੰ ਖੁੱਲ੍ਹ ਕੇ ਜ਼ਿੰਦਗੀ ਜੀਣ ਲਈ ਦੇ ਰਿਹਾ ਗਾ, ਕਿਉਂ ਉਹਨਾਂ ਨੂੰ ਦਬਾ ਰਹੇ ਨੇਗੇ?
ਹੂੰ
ਇਸ ਤਰ੍ਹਾਂ ਜਿਹੜੇ ਕਿ ਆਪਣੇ ਸਮਾਜ ਆ ਜਿਹੜਾ ਕਿ ਇੱਦਾਂ ਦੀ ਜਿੱਦਾਂ ਵੀ ਹੈ ਨਾ ਵੀ ਘਟਨਾ ਹੁੰਦੀ ਆ ਤਾਂ ਕੋਈ ਵੀ ਉਹਨਾਂ ਦੇ ਖਿਲਾਫ ਨਹੀਂ ਖੜ੍ਹਦਾ ਗਾ, ਸਗੋਂ ਦੀ ਉਸ ਲੜਕੀ ਨੂੰ ਹੀ ਨੀਚਾ ਦਿਖਾਉਂਦੇ ਆ ਕਿ ਹਾਂ ਇਹ ਤਾਂ ਨੀਚ ਆ, ਇਹਦੇ ਨਾਲ ਇੱਦਾਂ ਹੋਇਆ ਗਾ, ਇਹ ਇਹਦੇ ਕੋਲ ਹੀ ਨਹੀਂ ਜਾਣਾ ਗਾ। ਇੱਦਾਂ ਦੇ ਲੋਕ ਸੋਚਦੇ ਵੀ ਹੈ, ਨਾ ਕਿ ਉਹਦਾ ਸਾਥ ਦਿੰਦੇ ਹੈਗੇ।
ਜੀ। ਅੱਛਾ ਵੀਰੇ, ਅ, ਪਿਛਲੇ ਅ, ਸਮੇਂ ਦੇ ਦੌਰਾਨ ਇਸੇ ਹਕੂਮਤ ਦੇ ਵਿੱਚ ਮਣੀਪੁਰ ਦੇ ਵਿੱਚ ਦੀ ਇੱਕ ਘਟਨਾ ਹੈਗੀ ਹੈ, ਇੱਕ ਔਰਤ ਨੂੰ ਆ ਜਿਹੜਾ ਸ਼ਰੇਆਮ ਆ ਜਿਹੜਾ ਬਿਨਾਂ ਕੱਪੜਿਆਂ ਤੋਂ ਆ ਜਿਹੜਾ ਗਲੀਆਂ ਦੇ ਵਿੱਚ ਅ, ਸੜਕਾਂ ਦੇ ਉੱਤੇ ਤੋਰਿਆ ਗਿਆ ਤੇ ਉਹਦੇ ਪ੍ਰਾਈਵੇਟ ਪਾਰਟਸ ਨੂੰ ਆ ਜਿਹੜਾ ਟੱਚ ਕਰ ਰਹੇ ਸੀਗੇ। ਅ, ਉਦੋਂ ਆ ਜਿਹੜਾ ਬ- ਕਾਫੀ ਸਮੇਂ ਬਾਅਦ ਆ ਜਿਹੜਾ ਮੋਦੀ ਸਰਕਾਰ ਨੇ ਜਿਹੜਾ ਭਗਵਾਨ ਇੱਥੋਂ ਦੇ ਆ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆ ਜਿਹੜਾ ਉਹ ਦੋ ਤਿੰਨ ਮਹੀਨੇ ਬਾਅਦ ਇਸ ਦੇ ਉੱਤੇ ਬਿਆਨ ਦਿੱਤਾ, ਪ੍ਰਤੀਕਰਮ ਹੀ ਕੀਤਾ, ਕੋਈ ਕਾਰਵਾਈ ਨਹੀਂ ਹੋਈ। ਕਿਵੇਂ ਦੇਖਦੇ ਹੋ ਉਸ ਨੂੰ?
ਇਹ ਬਹੁਤ ਗਲਤ ਚੀਜ਼ ਹੈ। ਮਤਲਬ ਆਪਣੇ ਅੱਜ ਦੇਸ਼ ਵਿੱਚ ਕਿੰਨੇ ਹੀ ਲੇਡੀਜ਼ I A S officers ਨੇ, ਕਿੰਨੇ ਮਤਲਬ ਚੰਦ 'ਤੇ ਜਾ ਚੁੱਕੀ ਹੈ ਲੇਡੀਜ਼, ਕਿੰਨਾ ਕੁਝ ਕਰ ਗਿਆ, ਪਰ ਉਸ ਚੀਜ਼ ਨੂੰ ਮੈਨੂੰ ਇਹ ਲੱਗਦਾ ਕਿ ਬਈ ਜਦੋਂ ਕੋਈ ਮਹਾਨ ਬਣ ਜਾਂਦੀ, ਕੋਈ ਪੋਸਟ ਜਾਂ ਕੋਈ ਹਾਈ ਰੈਂਕ 'ਤੇ ਚੱਲ ਜਾਂਦੀ ਹੈ, ਉਦੋਂ ਉਹਦੀ ਜੈ ਜੈਕਾਰ ਹੁੰਦੀ ਹੈ, ਉਸ ਤੋਂ ਪਹਿਲਾਂ ਉਹਨੂੰ ਕੁਛ ਨਹੀਂ ਸਮਝਿਆ ਜਾਂਦਾ। ਮਤਲਬ ਹੁਣ ਕਿੰਨੀਆਂ ਆਪਣੇ ਲੇਡੀਜ਼ ਹੀ ਕਿੰਨੀਆਂ ਤਰੱਕੀਆਂ ਕਰ ਚੁੱਕੀ, ਕਿੰਨੇ ਮਹਾਨ ਬਣ ਚੁੱਕੇ ਆ, ਉਦੋਂ ਉਹਦੀ ਜੈ ਜੈਕਾਰ ਕਰਦੇ ਕਿ ਵੀ ਹਾਂ ਬਈ ਕੁੜੀਆਂ ਇਹ ਬਣ ਗਈ, ਕੁੜੀਆਂ ਉਹ ਬਣ ਗਈ, ਪਰ ਜਦੋਂ ਉਹ ਹਜੇ ਨਹੀਂ ਬਣੀ ਹੈ, ਜੇ ਉਹਦਾ ਸਟਰਗਲ ਚੱਲ ਰਿਹਾ, ਉਦੋਂ ਉਹਨੂੰ ਕੋਈ ਵੀ ਨਹੀਂ ਪੁੱਛਦਾ। ਜੇ ਪਿੰਡਾਂ 'ਚ ਵੀ ਕਿੰਨਾ ਕੁਛ ਇਹ ਚੀਜ਼ ਹੁੰਦੀ ਹੈ ਕਿ ਮਤਲਬ ਕਿੰਨਾ ਕੁੜੀਆਂ ਨੂੰ ਪਹਿਲਾਂ ਹੀ ਇੱਕ ਤਾਂ ਕੀਤਾ ਹੁੰਦਾ, ਉਸ ਤੋਂ ਬਾਅਦ ਫਿਰ ਇਹੋ ਜਿਹੀ ਖਬਰਾਂ ਸੁਣ ਕੇ ਫਿਰ ਉਹ ਹੋਰ ਬੰਦਿਸ਼ਾਂ 'ਚ ਚੱਲ ਜਾਂਦੀ ਹੈ, ਜੀਵਨ 'ਚ ਕੋਈ ਕਸੂਰ ਵੀ ਨਹੀਂ ਹੁੰਦਾ। ਹੁਣ ਆਹ ਮਨੀਪੁਰ ਸੀਨ ਹੋਇਆ, ਮਤਲਬ ਬੰਦਾ ਤਾਂ ਸੀ ਵੀ ਉਦੋਂ ਪਹਿਲੀ ਗੱਲ ਤਾਂ ਮੈਨੂੰ ਕੁਛ ਲੋਕਾਂ 'ਤੇ ਇਹ ਵੀ ਹੁੰਦਾ ਕਿ ਮਤਲਬ ਜੇ ਕੋਈ ਇੰਸੀਡੈਂਟ ਹੋ ਰਿਹਾ, ਕੁਛ ਲੋਕ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ, ਇਹ ਕੁਛ ਕਰਨ, ਤੁਸੀਂ ਉਹਨੂੰ ਰੋਕੋ। ਇੱਕ ਜਿਹੜਾ ਉਹਦੇ ਕੁੜੀਆਂ ਨਾਲ ਤਾਂ ਐਵੇਂ ਹੋਇਆ, ਦੁਸ਼ਮਣੀ ਕਿਸੇ ਹੋਰ ਨਾਲ ਨਿਕਲੀ ਕਿਸੇ ਹੋਰ 'ਤੇ। ਮਤਲਬ ਕੁੜੀਆਂ ਨੂੰ ਹੀ ਕਿਉਂ ਬਣਾਇਆ ਜਾਂਦਾ ਹਮੇਸ਼ਾ ਮਤਲਬ ਇੱਕ ਜ਼ਰੀਆ ਕਰਨ ਦਾ? ਉਹਨਾਂ ਦੀ ਕੀ ਗਲਤੀ ਹੈ? ਉਂਝ ਆਪਾਂ ਕਹਿੰਦੇ ਨਾ ਵੀ ਕੁੜੀਆਂ ਮਾਂ ਦਾ ਰੂਪ ਹੈ, ਇਹ ਰੂਪ ਹੈ, ਪਰ ਮੰਨਦਾ ਕੋਈ ਨਹੀਂ, ਸਿਰਫ ਸ਼ੋਸ਼ੇਬਾਜ਼ੀ ਹੈ, ਮੈਨੂੰ ਇਹ ਲੱਗਦਾ।
ਜੀ। ਅੱਛਾ ਭੈਣ ਜੀ, ਅ, ਤੁਸੀਂ ਪਿੰਡ ਤੋਂ ਆਉਣੇ ਹੋ ਕਿ ਸ਼ਹਿਰ ਤੋਂ ਆਉਣੇ ਹੋ?
ਪਿੰਡ ਤੋਂ ਜੀ।
ਅੱਛਾ, ਅ, ਪਿੰਡ ਤੋਂ ਬੱਸ ਤੇ ਆਉਣੇ ਹੋ ਕਿ ਅ, ਕੋਈ ਤੁਹਾਨੂੰ ਛੱਡ ਕੇ ਜਾਂਦਾ ਇੱਥੇ?
ਮੈਂ ਬੱਸ 'ਤੇ ਆਉਂਦੀ ਹਾਂ।
ਅੱਛਾ, ਬੱਸ ਦੇ ਵਿੱਚ ਜਦੋਂ ਘਰੋਂ ਤੁਰਦੇ ਹੋ ਤੇ ਇੱਥੋਂ ਕਾਲਜ ਤੀਕ ਪਹੁੰਚਣ ਦਾ ਤੁਹਾਨੂੰ ਅ, ਕਿਸ ਤਰ੍ਹਾਂ ਦਾ ਜਿਹੜਾ ਅ, ਮਾਹੌਲ ਆ ਜਿਹੜਾ ਦੇਖਣ ਨੂੰ ਮਿਲਦਾ ਹੈਗਾ? ਕਿਉਂਕਿ ਆਮ ਤੌਰ ਦੇ ਉੱਤੇ ਲੜਕੀਆਂ ਨੂੰ ਘਰੋਂ ਬਾਹਰ ਨਿਕਲਣਾ, ਭਾਵੇਂ ਹੁਣ ਇਹ ਕਿਹਾ ਜਾਂਦਾ ਕਿ ਲੜਕੀਆਂ ਬਹੁਤ ਆਜ਼ਾਦ ਹੈਗਾ ਗਾ, ਤੁਸੀਂ ਕਿੰਨਾ ਕੁ ਆਪਣੇ ਆਪ ਨੂੰ ਆਜ਼ਾਦ ਫੀਲ ਕਰਦੇ ਹੋ?
ਆਜ਼ਾਦੀ ਕਹਿਣ ਦੀਆਂ ਗੱਲਾਂ ਹੈ, ਮ- ਪਰ ਆਜ਼ਾਦੀ ਅੱਜ ਤੱਕ ਪ੍ਰੋਪਰ ਮਿਲੀ ਨਹੀਂ ਹੈ ਵੈਸੇ।
ਜੀ।
ਮਤਲਬ ਕੋਈ ਵੀ ਕਹਿੰਦਾ ਵੀ ਹਾਂ ਆਜ਼ਾਦੀ ਦਿੱਤੀ ਆ ਕੁੜੀਆਂ ਨੂੰ, ਪਰ ਕਿਤੇ ਨਾ ਕਿਤੇ ਜਾ ਕੇ ਉਹ ਨਹੀਂ ਮਿਲੀ। ਮਤਲਬ ਅੱਜ ਵੀ ਮਤਲਬ ਆਪਾਂ ਮਾਈਕਾਂ 'ਚ ਜਾ ਕੇ ਬੋਲਦੇ ਵੀ ਹਾਂ ਔਰਤ ਅੱਜ ਆਜ਼ਾਦ ਹੈ, ਮਤਲਬ ਇਹਨੂੰ ਕਿਸੇ ਚੀਜ਼ ਦੀ ਮਤਲਬ ਬੰਦਿਸ਼ ਨਹੀਂ ਲੱਗੀ, ਪਰ ਆਪ ਆਪਦੇ ਘਰ ਦੀਆਂ ਔਰਤਾਂ ਨੂੰ ਉਹ ਬੰਦਿਸ਼ਾਂ ਲਾਈਆਂ ਜਾਂਦੀਆਂ।
ਜੀ।
ਕਿਤੇ
ਅੱਛਾ, ਤੁਸੀਂ ਵੀਰੇ ਅ, ਤੁਸੀਂ ਇਸ ਅ, ਇੱਥੇ ਕਾਲਜ ਪੜ੍ਹਨ ਆਉਂਦੇ ਹੋ, ਪਿੰਡ ਤੋਂ ਜਾਂ ਸ਼ਹਿਰ ਤੋਂ?
ਲੋਕਲ।
ਲੋਕਲੋਂ। ਅੱਛਾ ਵੀਰੇ, ਅ, ਸ਼ਹਿਰ ਦੇ ਵਿੱਚ ਰਹਿੰਦੇ ਹੋ, ਸ਼ਹਿਰ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਮਾਡਰਨ ਮਾਹੌਲ ਹੁੰਦਾ ਹੈਗਾ, ਲੜਕੀਆਂ ਨੂੰ ਆ ਜਿਹੜਾ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਣ ਦੀ ਹੈ ਜਿਹੜੀ ਉਹ ਆਜ਼ਾਦੀ ਮਿਲਦੀ ਹੈ। ਤੁਹਾਨੂੰ ਲੱਗਦਾ ਹੈਗਾ ਕਿ ਔਰਤਾਂ ਆਜ਼ਾਦ ਆ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ?
ਕੱਪੜਿਆਂ ਦੀ ਤਾਂ ਆਜ਼ਾਦੀ ਨਹੀਂ ਮਿਲਦੀ, ਜੇ ਮਿਲ ਵੀ ਜਾਵੇ ਨਾ ਤਾਂ ਪਹਿਲਾਂ ਆਹੀ ਕਹਿੰਦੇ ਆ ਕਿ ਕੁੜੀ ਨੇ ਛੋਟੇ ਕੱਪੜੇ ਪਾਏ ਆ ਤਾਂ ਉਸ ਉਹਦੇ ਨਾਲ ਬਲਾਤਕਾਰ ਹੋਇਆ।
ਹੂੰ।
ਸਭ ਤੋਂ ਪਹਿਲਾਂ ਕੁੜੀ ਦੇ ਪਹਿਰਾਵੇ ਨੂੰ ਦੇਖਦੇ ਆ ਅਤੇ ਜਾਂ ਫਿਰ ਆਹ ਦੇਖਦੇ ਆ ਕੁੜੀ ਨੇ ਕਿਸ ਤਰ੍ਹਾਂ ਦੀ ਹੈਗੀ ਆ, ਉਹ ਮਾਡਰਨ ਆ ਜਾਂ ਸ਼ਹਿਰ ਦੀ ਆ ਜਾਂ ਫਿਰ ਪਿੰਡ ਦੀ ਆ। ਆਹ ਚੀਜ਼ ਦੇਖ ਕੇ ਪਹਿਲਾਂ ਉਹਦੇ 'ਤੇ ਆਹ ਕਿਹਾ ਜਾਂਦਾ ਵੀ ਕੁੜੀ ਕੁੜੀ ਦੀ ਗਲਤੀ ਸੀ, ਉਹਦੇ ਨਾਲ ਤਾਂ ਰੇਪ ਹੋਇਆ, ਜੇ ਉਹ ਕੱਪੜੇ ਸਹੀ ਦੇ ਪਾਉਂਦੀ ਤਾਂ ਉਹਦੇ ਨਾਲ ਨਹੀਂ ਹੁੰਦਾ।
ਹੂੰ।
ਮਤਲਬ ਜ਼ਿਆਦਾਤਰ ਨਾ ਹਮੇਸ਼ਾ ਹਰ ਗੱਲ 'ਤੇ ਕੁੜੀ ਨੂੰ ਹੀ ਕਹਿੰਦੇ ਆ ਵੀ ਇਹ ਇਸੇ ਦੀ ਗਲਤੀ ਹੋਊਗੀ ਤਾਂ ਹੀ ਇਹਦੇ ਨਾਲ ਐਵੇਂ ਹੋਇਆ।
ਜੀ। ਅੱਛਾ ਵੀਰੇ, ਅ, ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਭਾਰਤ ਦੀਆਂ ਸਭ ਤੋਂ ਚੋਟੀ ਦੀਆਂ ਖਿਡਾਰਨਾਂ ਸੀਗੀਆਂ, ਮਹਿਲਾ ਖਿਡਾਰਨਾਂ, ਸਾਕਸ਼ੀ ਮਲਿਕ, ਵਿਨੇਸ਼ ਫੋਗਾਟ ਵਰਗੀਆਂ ਲੜਕੀਆਂ ਸੀਗੀਆਂ, ਉਹਨਾਂ ਦੇ ਉੱਤੇ ਆ ਜਿਹੜਾ ਏਜੰਸੀ ਏਜੰਸੀ ਭਾਜਪਾ ਦਾ ਮੰਤਰੀ ਉਹ ਕਾਰਨ ਉਹਨਾਂ ਆਪ ਕਿੱਥੇ ਮਿਲੂਗਾ? ਕੀ ਸੋਚਦੇ ਹੋ ਇਸ ਮਸਲੇ ਬਾਰੇ?
ਜਦੋਂ ਇੰਨੇ ਵਧੀਆ ਪੋਸਟ 'ਤੇ ਪਹੁੰਚ ਕੇ ਵੀ ਜਦੋਂ ਉਹ ਲੜਕੀ ਨੂੰ ਨਹੀਂ ਇਨਸਾਫ ਮਿਲ ਸਕਿਆ ਅਤੇ ਜੇ ਉਹਨਾਂ ਵੀ ਮਤਲਬ ਜਿਵੇਂ ਵੀ ਹੈ ਨਾ ਔਰਤ ਜਿਵੇਂ ਉਹ ਉਸੇ ਦੀ ਗਲਤੀ ਹੋਊਗੀ, ਜੇ ਕੁਝ ਗਲਤ ਵੀ ਹੋਇਆ ਨਾ ਉਹਦੇ ਨਾਲ, ਤਾਂ ਹਮੇਸ਼ਾ ਉਹਨੂੰ ਪੁਆਇੰਟ ਆਊਟ ਕੀਤਾ ਜਾਂਦਾ ਵੀ ਇਸੇ ਦੀ ਵਜ੍ਹਾ ਨਾਲ ਹੀ ਹੋਇਆ ਹੋਊਗਾ, ਇਹਦੇ ਕੱਪੜਿਆਂ ਕਰਕੇ ਜਾਂ ਫਿਰ ਇਹਦੇ ਪਹਿਰਾ, ਇਹਦੇ ਬੋਲ ਚਾਲਣ ਕਰਕੇ। Always point out to the girl.
ਸੋ ਦੋਸਤੋ, ਇਹ ਸੀ ਗੱਲਬਾਤ ਇਹਨਾਂ ਵਿਦਿਆਰਥੀਆਂ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਇਸ ਗੱਲ ਦੇ ਲਈ ਪ੍ਰੋਟੈਸਟ ਕਰ ਰਹੇ ਹੈਗੇ ਕਿ ਜੋ ਨਾਭੇ ਦੇ ਰਿਪੂ ਦਮਨ ਕਾਲਜ ਦੇ ਵਿੱਚ ਇੱਕ ਲੜਕੀ ਦੇ ਨਾਲ ਸਮੂਹਿਕ ਬਲਾਤਕਾਰ ਹੋਇਆ ਹੈਗਾ, ਉਸ ਨੂੰ ਆ ਜਿਹੜਾ ਕਿਤੇ ਨਾ ਕਿਤੇ ਇਨਸਾਫ ਮਿਲੇ। ਪਰ ਇਹ ਹੈਗਾ ਕਿ ਸਾਡੇ ਸੁਸਾਇਟੀ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਔਰਤ ਨੂੰ ਆ ਜਿਹੜਾ ਅਜੋਕੇ ਸਮੇਂ ਦੇ ਵਿੱਚ ਵੀ ਦੋਇਮ ਦਰਜੇ ਦੀ ਸਮਝਿਆ ਜਾਂਦਾ ਹੈਗਾ। ਹਾਲ ਤੀਕ ਵੀ ਆ ਜਿਹੜਾ ਸਾਡਾ ਐਜੂਕੇਸ਼ਨ ਸਾਨੂੰ ਇਹ ਹੀ ਨਹੀਂ ਸਿਖਾ ਸਕਿਆ ਹੈਗਾ ਤੇ ਔਰਤ ਤੇ ਮਰਦ ਆ ਜਿਹੜੇ ਬਰਾਬਰ ਆ, ਸੁਤੰਤਰਤਾ ਜਿਹੜੀ ਦੋਨਾਂ ਦੇ ਲਈ ਬਰਾਬਰ ਆ, ਅਧਿਕਾਰ ਆ ਜਿਹੜੇ ਦੋਨਾਂ ਦੇ ਲਈ ਬਰਾਬਰ ਆ, ਪਰ ਕਿਤੇ ਨਾ ਕਿਤੇ ਵਿਤਕਰਾ ਜਿਹੜਾ ਉਹ ਹਾਲ ਤੀਕ ਵੀ ਜਾਰੀ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।